ਅੱਗੇ ਆ ਕੇ ਬਹਿ ਜਾਓ, ਬਹਿ ਜਾਓ, ਜਿੱਥੇ ਵੀ ਤੁਹਾਨੂੰ ਜਗ੍ਹਾ ਮਿਲੀ ਬੈਠ ਜਾਓ। ਸਾਥੀਓ, ਆਪਾਂ ਦੇਖ ਸਕਦੇ ਹਾਂ ਕਿਵੇਂ ਭਗਵੰਤ ਮਾਨ ਸਰਕਾਰ ਨੇ ਉਹਨਾਂ ਪ੍ਰੋਫੈਸਰਾਂ ਦੇ ਅੱਗੇ ਪੁਲਿਸ ਲਾਈ। ਜੇ ਤੇਰੇ 'ਚ ਹੋਰ ਹਿੰਮਤ ਆ ਤਾਂ ਹੋਰ ਦਿਖਾ ਲੈ, ਜੇ ਪੁਲਿਸ ਬੁਲਾਉਣੀ ਆ ਹੋਰ ਤਾਂ ਹੋਰ ਬੁਲਾ ਲੈ, ਜੇ ਆਰਮੀ ਬੁਲਾਉਣੀ ਆ ਉਹ ਵੀ ਬੁਲਾ ਲੈ। ਅਸੀਂ ਅੱਜ
ਆਪਣੇ ਮੰਚ ਉੱਤੇ ਆ ਕੇ ਤੁਸੀਂ ਰੱਖਣੇ ਨੇ।
ਕਿ ਕਿਵੇਂ ਬਚਾ ਸਕਦੀ ਆ ਸਰਕਾਰ ਨੇ ਆਪਣੀ
ਸਭ ਤੋਂ ਪਹਿਲਾਂ ਆਪਣੇ ਫਰੰਟ ਤੇ ਜੁਝਾਰੂ ਸਾਥੀ ਦੇ ਵਾਂਗ ਕਿੱਕ ਮਾਰ ਕੇ ਸੁੱਟਦਾ ਰਹਿੰਦਾ। ਇਹ ਲੜਾਈ ਸਾਡੇ ਉਸ ਪ੍ਰਾਈਵੇਟੇਸ਼ਨ, ਨਿੱਜੀਕਰਨ ਦੇ ਪ੍ਰਬੰਧ ਦੇ ਬਰਖਲਾਫ। ਜਦੋਂ ਸਾਡੀ ਭਰਤੀ ਸੁਪਰੀਮ ਕੋਰਟ ਤੋਂ ਕੁਐਸ਼ ਹੁੰਦੀ ਆ, ਉਸ ਪ੍ਰਾਈਵੇਟੇਸ਼ਨ, ਪ੍ਰਾਈਵੇਟ ਇੰਸਟੀਟਿਊਸ਼ਨਾਂ ਦੇ ਵਿੱਚ ਕੇਕ ਕੱਟੇ ਜਾਂਦੇ ਨੇ, ਜਸ਼ਨ ਮਨਾਏ ਜਾਂਦੇ ਨੇ। ਵੀ ਹੈ, ਅਸੀਂ ਜਾਣਦੇ ਹਾਂ ਸਾਡੀ ਲੜਾਈ ਵੱਡੀ ਆ, ਪਰ ਇਸ ਬਰਖਲਾਫ ਲੜਨ ਵਾਲੇ 1158 ਸਹਾਇਕ ਪ੍ਰੋਫੈਸਰਾਂ ਦਾ ਉਹਨਾਂ ਦੇ ਨਿੱਜੀ ਰੁਜ਼ਗਾਰ ਦਾ ਮਸਲਾ ਨਹੀਂ ਹੈ। ਇਹ ਮਸਲਾ ਉਹਨਾਂ ਦੇ ਪਰਿਵਾਰਾਂ ਦਾ ਮਸਲਾ ਵੀ ਆ। ਇਹ ਮਸਲਾ ਉਚੇਰੀ ਸਿੱਖਿਆ ਨੂੰ ਬਚਾਉਣ ਦਾ ਮਸਲਾ ਵੀ ਆ। ਇਹ ਹਰ ਵਰਗ ਦੀ ਲੜਾਈ ਆ। ਸੋ ਅਸੀਂ ਇਸ ਵੱਡੀ ਲੜਾਈ ਨੂੰ, Punjab ਪੱਧਰ ਦੀ ਲੜਾਈ ਨੂੰ ਅਸੀਂ ਲੜਾਂਗੇ, ਅਗਵਾਈ ਦੇਵਾਂਗੇ ਤੇ ਲੋਕ ਸਾਡੇ ਸਿਰਾਂ ਤੇ ਹੱਥ ਰੱਖਣਗੇ। ਬੰਦੀਆਂ ਪਹੁੰਚੀਆਂ ਨੇ। ਸਭ ਤੋਂ ਪਹਿਲਾਂ ਤਾਂ ਮੈਂ ਇੱਥੇ ਡੀਟੀਐਫ ਵੱਲੋਂ ਮਹਿੰਦਰ ਸਿੰਘ ਕੌੜਿਆਂ ਵਾਲੀ, ਜ਼ਿਲ੍ਹਾ ਪ੍ਰਧਾਨ ਫਾਜ਼ਿਲਕਾ।
ਅਸੀਂ ਸਾਰੇ ਨਿੱਤਰ ਕੇ ਅੱਜ ਮੈਦਾਨ ਦੇ ਵਿੱਚ ਆਉਂਦੇ ਹਾਂ। ਇਹ ਸਾਡੇ ਸਾਰਿਆਂ ਲਈ ਵੱਡੀ ਖੁਸ਼ੀ ਦੀ ਗੱਲ ਹੈ ਕਿ ਅਸੀਂ ਇਸ ਨੂੰ ਕਿਵੇਂ ਬਚਾਉਣਾ ਹੈ। ਹੁਣ ਸਾਡਾ ਕੇਵਲ ਫਰਜ਼ ਇਕੱਲਾ ਇਸ ਭਰਤੀ ਨੂੰ ਬਚਾਉਣ ਤੱਕ ਸੀਮਿਤ ਹੈ, ਫਿਰ ਸਾਡੀ ਲੜਾਈ ਜਿਹੜੀ ਹੈ ਬਹੁਤ ਛੋਟੀ ਹੈ।
ਸਾਡੀ ਭਰਤੀ ਬਹਾਲ ਕਰੋ, ਰਿਵਿਊ ਪਟੀਸ਼ਨ ਦਾਇਰ ਕਰੋ। Punjab ਸਰਕਾਰ ਮੁਰਦਾਬਾਦ, ਮੁਰਦਾਬਾਦ, ਕਾਤਲ ਸਰਕਾਰ ਮੁਰਦਾਬਾਦ, Punjab ਸਰਕਾਰ। ਸਾਥੀ ਬਲਵਿੰਦਰ ਚਹਿਲ ਆਪਣੇ।
ਸੁਸ਼ੀਲ ਕੁਮਾਰੀ।
ਸ਼ਸ਼ੀ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਅੱਜ ਸੀਐਮ ਦੀ ਕੋਠੀ ਕੋਲੇ ਆਏ ਹੋ, ਕੀ ਕੀ ਮੁੱਖ ਮੰਗਾਂ ਨੇ?
ਲੋਕਾਂ ਨੂੰ
ਸਾਡੀਆਂ ਮੁੱਖ ਮੰਗਾਂ ਇਹੀ ਨੇ ਵੀ ਜਿਹੜੀ ਸਾਡੀ ਭਰਤੀ ਇਹ ਮਾਨਯੋਗ ਸੁਪਰੀਮ ਕੋਰਟ ਦਾ ਫੈਸਲਾ ਆਇਆ, ਇਹ ਸਿੱਧਾ ਸਿੱਧਾ ਸਰਕਾਰ ਦੀ ਨਲਾਇਕੀਆਂ ਕਰਕੇ ਆਇਆ ਹੈ। ਸਰਕਾਰ ਨੇ ਸਾਡੀ ਜੋ ਭਰਤੀ ਸੀ, ਇਹਨੂੰ ਸੁਪਰੀਮ ਕੋਰਟ ਦੇ ਵਿੱਚ ਡਿਫੈਂਡ ਨਹੀਂ ਕਰਿਆ ਗਿਆ ਤੇ ਹਾਲੇ ਵੀ ਜੋ ਸਰਕਾਰ ਆਪਣੇ ਸੋਸ਼ਲ ਮੀਡੀਆ ਹੈਂਡਲ ਦੇ ਉੱਪਰ ਇਹ ਜੋ ਸਾਰਾ ਠੀਕਰਾ ਹੈ, ਉਹ ਆਪਣੇ ਸਿਰ ਨਾ ਲੈਂਦੇ ਹੋਏ ਪੁਰਾਣੀ ਸਰਕਾਰਾਂ ਦੇ ਉੱਪਰ ਇਹ ਠੀਕਰਾ ਜਿਹੜਾ ਉਹ ਭੋਰ ਰਹੀ ਹੈ। ਤੇ ਸਾਡੀ ਇਹੀ ਮੰਗ ਹੈ ਕਿ ਸਰਕਾਰ ਜਲਦੀ ਤੋਂ ਜਲਦੀ ਜੋ ਰਿਵਿਊ ਪਟੀਸ਼ਨ ਹੈ, ਉਹ ਇਸ ਭਰਤੀ ਦੇ ਜੋ ਮਾਨਯੋਗ ਸੁਪਰੀਮ ਕੋਰਟ ਦੇ ਉੱਪਰ ਜਾ ਕੇ ਲੈ ਕੇ ਜਾਵੇ ਤੇ ਸਾਡੀ ਭਰਤੀ ਨੂੰ ਡਿਫੈਂਡ ਕਰੇ। ਅਸੀਂ ਇਹ ਨਹੀਂ ਚਾਹੁੰਦੇ, ਕਿਉਂਕਿ ਅਸੀਂ ਅੱਜ ਤੋਂ ਤਕਰੀਬਨ 4 ਸਾਲ ਪਹਿਲਾਂ ਇਸ ਭਰਤੀ ਨਾਲ ਜੁੜੇ ਹੋਏ ਹਾਂ। ਹੁਣ ਅਸੀਂ ਧਰਨੇ ਮੁਜ਼ਾਹਰੇ ਕਰ ਰਹੇ ਹਾਂ ਤੇ ਹੁਣ ਵੀ ਅਸੀਂ ਇਸ ਭਰਤੀ ਨੂੰ ਡਬਲ ਬੈਂਚ ਤੋਂ ਬਚਾ ਕੇ ਲੈ ਕਰਕੇ ਅਸੀਂ ਕਾਲਜਾਂ ਦੇ ਵਿੱਚ ਪਹੁੰਚੇ ਸੀ, ਪਰ ਸਰਕਾਰ ਨੇ ਸੁਪਰੀਮ ਕੋਰਟ ਦੇ ਵਿੱਚ ਜਾ ਕੇ ਇਸ ਭਰਤੀ ਨੂੰ ਡਿਫੈਂਡ ਨਹੀਂ ਕਰਿਆ, ਜਿਸ ਕਰਕੇ ਅੱਜ ਅਸੀਂ ਉਰੇ ਆਏ ਤੇ ਸਾਡੀ ਅੱਜ ਮੁੱਖ ਮੰਗ ਇਹੀ ਹੈ ਵੀ ਅਸੀਂ ਘੱਟੋ ਘੱਟ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਮੀਟਿੰਗ ਲੈਣ ਤੋਂ ਬਗੈਰ ਅਸੀਂ ਨਹੀਂ ਜਾਣਾ, ਤੇ ਜਦੋਂ ਤੱਕ ਸਾਨੂੰ ਇਹ ਭਰੋਸਾ ਇਹ ਸਰਕਾਰ ਨਹੀਂ ਦਿੰਦੀ ਕਿ ਸਾਡੀ ਨੌਕਰੀਆਂ ਸੁਰੱਖਿਅਤ।